ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਸਾਨੂੰ 72 ਟੀਚਰਾਂ ਨੂੰ ਬਹੁਤ ਹੀ ਪਾਰਦਰਸ਼ੀ ਢੰਗ ਨਾਲ ਚੋਣ ਕਰਕੇ ਫਿਨਲੈਂਡ ਦੀ ਧਰਤੀ ਤੇ ਸਿੱਖਿਆ ਪ੍ਰਾਪਤ ਕਰਨ ਲਈ ਭੇਜਿਆ। ਕਿ ਅਸੀਂ ਜੋ ਵੀ ਕੁਝ ਸਿੱਖਿਆ ਹੈ, ਅਸੀਂ ਪੰਜਾਬ ਦੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿੱਚ ਉਸ ਨੂੰ ਲਾਗੂ ਕਰਾਂਗੇ ਔਰ ਪੰਜਾਬ ਦੀ ਸਿੱਖਿਆ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
15 kilometers a minute. And ਜਿਹੜੇ 15 ਹੈ, ਇਹ ਨਹੀਂ ਕਿ ਥੋੜਾ ਬਹੁਤ ਉੱਤੇ ਥੱਲੇ ਵੀ ਹੋ ਗਿਆ, ਤਾਂ ਹੀ ਤੁਸੀਂ ਸਕਿੰਟਾਂ ਤੇ ਪਹੁੰਚਣਾ ਉੱਤੇ of a bridge, of a dam, ਜੋ ਤੁਹਾਨੂੰ ਦਿੱਤਾ ਜਾਏ, ਟਾਸਕ ਦਿੱਤਾ ਜਾਵੇ ਏਅਰ ਹੈੱਡਕੁਆਰਟਰਸ ਗਵਰਨਮੈਂਟ ਨੇ, ਜੋ ਵੀ ਜਿੱਦਾਂ ਹੈਗਾ। ਸੋ ਔਰ ਸਟ੍ਰਾਈਕ ਜਿਹੜੇ ਗਰਾਊਂਡ ਅਟੈਕ ਵਾਲੇ ਰੋਲ ਹੈਗੇ ਜਹਾਜ਼, ਉਹ ਹੁਣ ਤੋਂ ਬਾਅਦ 'ਚ ਨਾ ਮਲਟੀਪਰਪਸ ਵੀ zero everything, that is what I said. ਤੁਸੀਂ ਕਿਹੜੇ ਰੋਲ ਲਈ ਗਏ, ਕਿਸ ਚੀਜ਼, ਚਾਰ ਜਾ ਰਹੇ, ਜੇ ਦੋ ਜਾ ਰਹੇ ਤਾਂ ਦੋ ਜੇ ਇੱਕ ਨੇ ਲੀਡਰ ਹੋਣਾ, ਕਰਕੇ ਲੜਾਈ ਤਾਂ ਹੀ ਹੋ ਕਿ ਦੂਏ ਨੂੰ ਦੂਜੇ ਨੂੰ ਇੱਕ ਹੁੰਦਾ ਪ੍ਰੋਟੈਕਸ਼ਨ ਲਈ ਵੀ, ਤਾਂ ਦੋ ਦੋ ਜਾਣੇ ਜਾਣੇ। So it is a very specific, ਕਿਸ ਰੂਟ ਤੇ ਜਾਣਾ, ਕਿਸ ਟਾਈਮ ਤੇ ਪਹੁੰਚਣਾ, ਕੀ timing, it is like a clockwork ਜਿਹਨੂੰ ਕਹਿੰਦੇ ਨੇ। ਹੋਇਆ ਨਹੀਂ ਦਬਿਆ, ਡਰ ਇੱਕ ਮਾਰਿਆ, ਆ ਗਏ, ਹੋ ਗਿਆ। So this is the combat we learn, and ਇਹ ਜਿਹੜੀ ਏਅਰ ਫੋਰਸ ਦੀ ਜਿਹੜੀ ਲਰਨਿੰਗ ਹੈਗੀ ਹੈ, ਇਹ ਇੰਨੀ ਗ੍ਰੇਟ ਹੈਗੀ ਹੈ, ਜਿਹੜੀ ਐਕਚੁਅਲੀ ਅਸੀਂ ਟ੍ਰਿਗਰ ਦੱਬਦੇ ਆ। ਉਸ ਜ਼ਮਾਨੇ ਦੇ ਵਿੱਚ ਜਹਾਜ਼ 'ਚ very sophisticated camera, movie camera ਲੱਗੇ ਹੋ ਆ, ਓਕੇ। ਜੋ ਅਸੀਂ ਦੱਬਦੇ ਕਿ ਬੰਦੂਕ ਕਾਰਤੂਸ ਨਹੀਂ ਹੈ, ਉਹ ਪੂਰੀ ਫੋਟੋਗ੍ਰਾਫ ਆ ਰਹੀ ਹੈ, ਵੀਡੀਓ। ਜੇ ਤੁਹਾਡਾ ਜੇ ਟ੍ਰਿਗਰ ਦੇ ਉੱਤੇ ਨਹੀਂ ਹੈ ਤਾਂ ਪਤਾ ਗੋਲੀ ਉੱਤੇ ਲੱਗ ਜਾਣੀ ਹੈ। ਸੋ ਥੱਲੇ ਆਉਂਦੇ ਹੁਣ ਉਹਦੀ ਅਸੈਸਮੈਂਟ ਕੀਤੀ। ਹੁਣ ਦੂਆ ਬੰਦਾ ਮੇਰੇ ਤੋਂ 10 ਸਾਲ ਸੀਨੀਅਰ, ਜਿਹੜੀ ਗੱਲ ਸ਼ੁਰੂ ਹੋਈ ਸੀਗੀ, ਮੈਂ ਉਹਨੂੰ ਉਡਾ ਲਿਆ। ਉਹ ਕਿਤੇ ਹਾਂ, ਪਰ ਉਹਨੇ ਪਰ ਇਹ ਚੀਜ਼ ਹੈ।
ਅੱਛਾ, ਉਹ ਤੁਹਾਡੇ ਤੋਂ 10 ਸਾਲ ਸੀਨੀਅਰ ਸੀ, ਤੁਸੀਂ ਪਿੱਛੇ ਲੱਗ ਗਏ।
ਹੁਣ ਦੇਖੋ, ਹੁਣ ਤੂੰ ਦੇਖੋ ਯੰਗਸਟਰ ਮੇਰੇ ਨਾਲ ਕੋਈ ਚੰਗੀ ਗੱਡੀ ਚਲਾ ਸਕਦਾ?
ਹਾਂ, ਬਿਲਕੁਲ ਬਿਲਕੁਲ।
ਹਾਂ, ਆ ਗਿਆ ਕਿ ਨਹੀਂ? ਦੇਖੋ ਉਹ ਚੀਜ਼ ਹੈ। ਹੁਣ ਉਹ ਜਿਹੜੀ ਸੀ fighter pilot the skill, this is the career of the Air Force which takes you higher and higher.
ਹਾਂ,
ਹੁਣ ਕੀ ਹੈ, ਕਿਹੜਾ ਕੂਲ ਦਿਮਾਗ ਰਹਿੰਦਾ under combat condition. Okay, so this is the thing which I had. That is one of the basic requirements of the Air Force to give you not only ਬਾਕੀ ਵੀ knowledges, promotions ਜਿਹੜੀਆਂ ਹੁੰਦੀਆਂ। So one is the handling of the aircraft. So air defense ਦਾ ਦੱਸ ਦਿੱਤਾ ਤੁਹਾਨੂੰ, ਇਹ 'ਚ ਮਿਸਾਈਲ ਵੀ ਹੈਗਾ। ਹੁਣ ਦੂਏ ਪਾਸੇ ਕੀ ਹੁੰਦੀ? Strike aircraft, ground attack. Ground attack means ਹੁਣ ਜਾ ਕੇ ਇਹ ਤਾਂ ਹੋ ਗਿਆ ਕਿ ਤੁਹਾਡੇ ਅੰਦਰ ਬੰਦਿਆਂ ਨੂੰ ਲੁਕਣਾ, ਇਹ ਡਿਫੈਂਸ ਦਾ ਇਹ ਹੁੰਦਾ। ਦੂਜਾ, ਤੁਹਾਡੇ ਚਾਰ ਬੰਦੇ ਸਟ੍ਰਾਈਕ ਕਰਨੇ, ਉਹਨਾਂ ਤੁਸੀਂ ਪਿੱਛੇ ਦੋ ਐਸਕੌਰਟ ਲੱਗ ਜਾਂਦੇ ਆ।
ਠੀਕ ਹੈ।
ਐਸਕੌਰਟ ਲੱਗਦੇ, ਐਸਕੌਰਟ ਦਾ ਕੀ ਕੰਮ ਹੈਗਾ? ਐਸਕੌਰਟ ਦਾ ਕੰਮ ਹੈ ਕਿ ਉਹ ਫਾਰਮੇਸ਼ਨ, ਉਹਨਾਂ ਦਾ ਕੰਮ ਹੈ, ਉਹ ਬੰਬ ਬੂਮ ਰਾਕਟ ਲੈ ਕੇ ਜਾ ਰਹੇ ਆ, ਉਹਨਾਂ ਤੇ ਦੂਏ ਦੁਸ਼ਮਣ ਨੇ ਆ ਕੇ ਉਹਨਾਂ ਨੂੰ ਉਹਨਾਂ ਤੇ ਇੰਟਰਸੈਪਟ ਨਾ ਕਰ ਰਹੇ।
ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ।
ਜੇ ਆਉਂਦੇ ਹੈਗੇ ਆ ਜਿਹੜੇ ਫਾਈਨ ਹੈ ਕਿ ਤੁਸੀਂ ਜਾ ਕੇ ਕੋਸ਼ਿਸ਼ ਕਰੀ ਤੁਹਾਡਾ ਸਟ੍ਰਾਈਕ ਫੋਰਸ ਲੰਘੇ ਜਿਹੜਾ ਆਪਣਾ ਨਿਸ਼ਾਨਾ ਮਾਰਨਾ, ਤੁਸੀਂ ਉਹਨਾਂ ਨੂੰ ਜਿਹੜੇ ਡਿਫੈਂਸ ਵਾਲੇ ਆ ਰਹੇ ਉਹਨਾਂ ਨੂੰ ਆਹੀ ਡੌਗ ਫਾਈਟ ਲੱਗ ਜਾਣਾ, ਉਹਨਾਂ ਨੂੰ ਉਧਰ ਨਹੀਂ ਜਾਣ ਦੇਣਾ।
ਹੂੰ
ਇਹ ਏਅਰ ਡਿਫੈਂਸ ਦਾ ਕੰਮ ਹੋ ਗਿਆ। ਸੋ ਏਅਰ ਡਿਫੈਂਸ ਦਾ ਕੰਮ ਹੁੰਦਾ they either we are protecting a airfield. ਹੁਣ ਅਸੀਂ ਉੱਤੇ ਏਅਰਪੋਰਟ ਤੋਂ ਕੰਬੈਟ ਏਅਰ ਪੈਟਰੋਲ ਕਹਿੰਦੇ, ਅਸੀਂ ਉੱਤੇ ਏਅਰਫੀਲਡ ਦੇ ਤਰੀਕੇ ਕੇ ਚੱਕਰ ਕੱਟੀ ਜਾਣੇ ਵਿਦ ਅੰਡਰ ਰਡਾਰ ਕੰਟਰੋਲ, ਕਿ ਦੂਜਾ ਆਇਆ ਕਿ ਸਾਡਾ ਟਾਰਗੇਟ ਨੂੰ ਅਸੀਂ ਬਚਾ ਰਹੇ ਹਾਂ। You can do air defence of a town, of a bridge, of a dam, ਜੋ ਤੁਹਾਨੂੰ ਦਿੱਤਾ ਜਾਏ, ਟਾਸਕ ਦਿੱਤਾ ਜਾਵੇ ਏਅਰ ਹੈੱਡਕੁਆਰਟਰਸ ਗਵਰਨਮੈਂਟ ਨੇ, ਜੋ ਵੀ ਜਿੱਦਾਂ ਹੈਗਾ। ਸੋ ਔਰ ਜਾਂ ਕੋਈ ਜਾ ਰਿਹਾ ਉਹਨੂੰ ਇਹ ਏਅਰ ਡਿਫੈਂਸ ਦਾ ਰੋਲ ਹੈ। ਹੁਣ ਸਟ੍ਰਾਈਕ ਜਿਹੜੇ ਜਿਹੜੇ ਗਰਾਊਂਡ ਅਟੈਕ ਵਾਲੇ ਰੋਲ ਹੈਗੇ ਜਹਾਜ਼, ਉਹ ਹੁਣ ਤੋਂ ਬਾਅਦ 'ਚ ਨਾ ਮਲਟੀਪਰਪਸ ਵੀ ਹੈਗੇ, ਦੋਏ ਕੰਮ ਕਰ ਸਕਦੇ ਆ, ਬੰਬ ਵੀ ਕੈਰੀ ਕਰ ਸਕਦੇ ਆ ਤੇ ਏਅਰ ਡਿਫੈਂਸ ਵੀ ਕੈਰੀ ਕਰ ਸਕਦੇ, Rafale and thing like that. ਪਰ ਉਸ ਟਾਈਮ ਤੇ ਬੜੇ ਅਲੱਗ-ਅਲੱਗ ਰੋਲ ਸੀਗਾ। ਨੈਟ ਜਿਹੜਾ ਸੀ ਉਹ ਸਿਰਫ ਏਅਰ ਡਿਫੈਂਸ ਲਈ ਸੀਗਾ, ਜਿੱਦਾਂ ਨੈਟ ਉਹਨਾਂ ਦੇ ਉਧਰ ਪਾਸੇ ਸੇਵਰ ਏਅਰ ਡਿਫੈਂਸ। ਓਕੇ, ਜਿਹੜਾ ਸਟ੍ਰਾਈਕ ਵਾਲੇ ਜਿਹੜੇ ਸੀਗੇ ਸਾਡੇ ਸੁਖੋਏ 7 ਉਹਨਾਂ ਦਾ ਔਰ ਅਦਰ ਏਅਰਕ੍ਰਾਫਟ ਆਲਸੋ, ਉਹ ਬੰਬ 4-4 ਹਜ਼ਾਰ ਪਾਉਂਡ ਬੰਬ ਲਿਜਾ ਸਕਦੇ ਆ ਜਾਂ ਤੁਸੀਂ ਰਾਕਟ ਲਿਜਾ ਸਕਦੇ ਹੈਗੇ।
ਹੂੰ
Okay, depending on the target, ਕਿੱਦਾਂ ਕਿਹੜੇ ਨੂੰ ਅਟੈਕ ਕਰਨਾ ਤੁਸੀਂ। ਓਕੇ, ਸੋ ਉਸ ਲਈ ਹੈਗੇ। ਹੁਣ ਜਿਹੜੇ ਸਟ੍ਰਾਈਕ ਰੋਲ, ਹੁਣ ਪੀਸ ਟਾਈਮ ਕਿੱਦਾਂ ਟ੍ਰੇਨਿੰਗ ਹੁੰਦੀ ਹੈ? ਸਾਡੇ ਕੋਲ ਫਾਇਰਿੰਗ ਰੇਂਜਸ ਹੈਗੀਆਂ। ਤੁਹਾਨੂੰ ਪਤਾ ਪੰਜਾਬ ਦੇ ਸਾਰੇ ਏਅਰਫੀਲਡਸ ਲਈ ਇੱਕ ਬਹੁਤ ਬੜੀ ਇੱਥੇ ਸਾਡੀ ਰੇਂਜ ਹੈਗੀ ਹੈ, ਸਿੱਧਵਾਂ ਖਾਸ, ਨੈਕਸਟ ਟੂ ਰਾਏਕੋਟ, 5000 ਏਕੜ ਜ਼ਮੀਨ ਹੈਗੀ ਹੈ of very fertile land. Government is earmarked only for firing range. ਅਸੀਂ ਪ੍ਰੈਕਟਿਸ ਕਿਤੇ ਤਾਂ ਕਰ ਰਹੇ ਹਾਂ, ਜਾਂ ਸਾਡੀ ਪੋਖਰਨ ਵੀ ਹੈਗੀ ਹੈ, but land is so important. But now you will understand ਕਿ ਲੜਾਈ ਜਿਹੜੇ ਚੱਲਦੀ ਫਿਰ ਤੁਸੀਂ ਕੁਝ ਦੂਏ ਤੋਂ ਰੌਲਾ ਪਾਉਂਦੇ ਕਿ ਗਵਰਨਮੈਂਟ ਨੇ ਆਹ ਲੈ ਲਈ, ਪਰ ਸੜਕਾਂ ਜੇ ਬਣਾਉਣੀ ਹੈ ਤਾਂ ਲੋੜ ਹੈਗੀ ਬਈ, ਜੇ ਰੇਂਜ ਨਹੀਂ ਹੋਗੀ ਤਾਂ ਅਸੀਂ ਪ੍ਰੈਕਟਿਸ ਕਿੱਥੇ ਕਰਾਂਗੇ?
ਹੂੰ
ਸੋ ਦਿਸ ਰੇਂਜ ਦੇ ਅਸੀਂ ਉੱਥੇ ਆਹੀ ਬੰਬ ਸਿੱਟਣ ਦੇ, ਰਾਕਟ ਚਲਾਉਣ ਦੇ, ਗਨਸ ਦੇ ਉੱਥੇ ਟਾਰਗੇਟ ਸਾਡੇ ਬਣੇ ਆ। ਗਨ ਵਾਸਤੇ ਤਾਂ ਸਿੱਧੇ 15 ਫੁੱਟ ਬਾਏ 15 ਫੁੱਟ ਇੱਕ ਇੱਦਾਂ ਲਾ ਕੇ ਨਾਰਮਲ ਤਰਪਾਲ ਦਾ ਇਦਾਂ ਟਾਰਗੇਟ ਸਿੱਧਾ ਖੜਾ ਹੈਗਾ। ਓਕੇ, ਇਹ ਟਾਰਗੇਟ ਹੈ 15 ਫੁੱਟ ਉੱਚਾ, ਇੱਧਰ ਲੱਗ ਗਿਆ, ਜਿੱਦਾਂ ਕਹਿੰਦੇ ਆ ਪਰਦਾ ਹੁੰਦਾ ਜਿੱਦਾਂ, ਇਦਾਂ ਲੱਗਿਆ। ਤੁਸੀਂ ਹੁਣ ਆਹੀ ਬੰਦੂਕ ਲੈ ਕੇ ਜਾ ਰਹੇ, ਤੁਸੀਂ ਜਾਣਦੇ ਹੈਗੇ ਆ, ਤੁਹਾਨੂੰ ਪ੍ਰੈਕਟਿਸ ਕਰਨ ਜੇ ਗਨ ਏਅਰ ਟੂ ਗਰਾਊਂਡ ਕਰਨ ਜਿਹੜੀ ਆ ਹੈਗੀ ਲੱਗਿਆ ਕਿ ਨਹੀਂ, ਤੁਸੀਂ ਉਹਨੂੰ ਅਟੈਕ ਕਰਨ ਜਾਂਦੇ ਆ, ਬਰਸਟ ਮਾਰਿਆ। ਓਕੇ, ਫਿਜ਼ੀਕਲੀ ਰਿਜ਼ਲਟ ਕਿੱਦਾਂ ਹੈਗਾ? ਉਹ ਹੁਣ ਕਿੱਥੇ ਤੇ ਕਿੱਥੇ ਗੱਲਾਂ ਜਾ ਕੇ ਫਿਰ ਜਿਹੜੇ ਪਾਇਲਟ ਲੈਂਡ ਕਰਦਾ, ਬੰਦਾ ਇੱਕ ਜਾਂਦਾ, ਕਿੰਨੀਆਂ ਗੋਲੀਆਂ ਲੱਗੀਆਂ, ਇੱਕ ਇੱਕ ਕਰਕੇ ਅਸੀਂ ਗਿਣਦੇ ਆ।
ਹੂੰ।
ਸੋ ਇਹਨੇ ਜੇ ਤੁਸੀਂ 40 ਗੋਲੀਆਂ ਚਲਾਤੀਆਂ, ਪੰਜ ਲੱਗੀਆਂ, ਕਿਸੇ ਦਾ ਵਾਸ਼ ਆਊਟ ਆਈ, ਕਿਸੇ ਦੇ ਜ਼ਿਆਦੀਆਂ ਆਈਆਂ। So again, it is your skill. ਹੁਣ ਇਹਨੇ 10 ਸਾਲ ਨੌਕਰੀ ਹੈ, ਉਹ ਬੇਸ਼ੱਕ ਜੋ ਵੀ ਬੜਾ ਸੋਹਣਾ ਲੱਗਦਾ, ਸੋਹਣੀਆਂ ਅੱਖਾਂ ਜੋ ਵੀ ਹੈਗਾ, ਪਰ ਉਹਦੀ ਬੇਸ਼ੱਕ ਦੂਆ ਵਿੰਗਾ ਹੈਗਾ, ਪਰ ਜਿਹਦੀਆਂ ਗੋਲੀਆਂ ਲੱਗੀਆਂ, ਸਮਾਈਲ ਤਾਂ ਉਹਨੇ ਕਰਨਾ।
ਉਹਨੇ ਕਰਨੀ।
ਸੀਨੀਅਰਟੀ ਕਿੱਥੇ ਆ ਗਈ ਕੰਮ? ਸੋ ਆਹ ਚੀਜ਼ ਸਮਝਦੇ ਹੋ ਕਿ what is Air Force career?
ਹੂੰ।
So if you could fly well in those initial hours, but yes, you have to do a teamwork. There are a lot of other issues which are there.
ਹੂੰ।
So your basic career of flying, which are for the first 15 years, ਜਿਹੜੀਆਂ 20 ਸਾਲ ਦੇ ਉਹ ਤੋਂ ਬਾਅਦ ਤੁਸੀਂ ਵਿੰਗ ਕਮਾਂਡਰ ਬਣਦੇ ਹੋ, ਤੁਸੀਂ ਕਮਾਂਡ ਕਰ, ਪਹਿਲਾਂ ਸਕੁਆਡਰਨ ਲੀਡਰ ਬਣਦੇ ਹੋ।
ਹੂੰ।
Till flight lieutenant all are same. ਫਿਰ ਇੱਕ ਫਲਾਈਟ ਕਮਾਂਡਰ ਬਣਦਾ, ਸੀਓ ਬਣਦੇ, ਲੋਟ ਆਫ। ਜੇ ਤੁਸੀਂ ਹੁਣ ਮੈਨੂੰ ਨਾ ਐਕਚੁਅਲੀ ਇਹ ਸਟੋਰੀ ਪੂਰੀ ਇੱਧਰਲੇ ਪਾਸੇ ਹੀ ਲੈ ਗਏ ਹੋ।
ਹੂੰ।
Should we take a what is it?
Break?
ਹਾਂ,
ਨਹੀਂ, ਆਪਾਂ ਗੱਲ ਕਰਦੇ ਹਾਂ ਇਸ ਤੋਂ ਬਾਅਦ ਕਿ ਜਿਹੜੀਆਂ ਕੁਝ ਅਸੀਂ ਫਿਲਮਾਂ ਵੀ ਦੇਖਦੇ ਹਾਂ, ਕੁਝ ਧਾਰਨਾ ਬਣ ਜਾਂਦੀਆਂ ਕਿ ਜਦੋਂ ਇੱਕ ਫਾਈਟਰ ਪਾਇਲਟ ਬਣ ਜਾਂਦਾ ਹੈ, ਉਹ ਜਦੋਂ ਫਿਰ ਜਹਾਜ਼ ਉਡਾਉਂਦਾ ਨਾ, ਉਹ ਉੱਪਰ ਜਾ ਕੇ ਆਪਣੀ ਮਰਜ਼ੀ ਕਰਦਾ ਅਸਮਾਨ 'ਚ, ਕਦੀ ਐ ਨੂੰ ਲੈ ਗਿਆ, ਕਦੀ ਫਾਇਰ ਕਰ ਦਿੱਤੇ, ਹਨਾ? ਕੁਛ ਇਦਾਂ ਦਾ ਵੀ ਹੁੰਦਾ ਏਅਰ ਫੋਰਸ ਦੇ ਵਿੱਚ ਕਿ ਤੁਸੀਂ ਆਪਣੀ ਮਰਜ਼ੀ ਨਾਲ ਕੁਛ ਨਹੀਂ ਕਰ ਸਕਦੇ?
Zero, zero, everything. That is what I said. ਤੁਸੀਂ ਕਿਹੜੇ ਰੋਲ ਲਈ ਗਏ, ਕਿਸ ਚੀਜ਼ ਲਈ ਗਏ? ਹੁਣ ਤੁਸੀਂ ਜੇ ਸਟ੍ਰਾਈਕ ਲਈ ਹੈ, ਓਹੋ ਹੋ ਹੋ, ਹੁਣ ਜਿੱਦਾਂ ਤੁਸੀਂ ਪੁੱਛਣਾ ਹੈ ਜਿਹੜੀਆਂ, this is very this thing, strike ਲਈ ਹੁਣ ਦੇਣਾ ਕੋਈ ਟਾਰਗੇਟ ਦੇਣਾ। ਹੁਣ ਮੈਂ ਲੈ ਕੇ ਫਿਰ ਅੰਮ੍ਰਿਤਸਰ ਸੀਗਾ, ਕਿਸੇ ਨੂੰ ਟਾਰਗੇਟ ਦਿੱਤਾ, ਸਰਗੋਧਾ ਜਾਣਾ, ਸਰਗੋਧਾ ਜਾਣਾ, ਚਾਰ ਜਹਾਜ਼ ਜਾਣੇ ਆ, four aircraft. They will assign you a rocket or a bomb, ਜੋ ਕੁਝ ਵੀ ਟਾਰਗੇਟ ਕੀ ਅਟੈਕ ਕਰਨਾ ਹੈਗਾ। ਓਕੇ, ਉੱਥੇ ਜਾ ਕੇ ਹੁਣ ਜੇ ਚਾਰ ਜਾ ਰਹੇ ਤੇ ਇੱਕ ਉਹਨਾਂ ਦਾ ਫਾਰਮੇਸ਼ਨ ਲੀਡਰ ਹੁੰਦਾ। ਜੇ ਚਾਰ ਜਾ ਰਹੇ, ਜੇ ਦੋ ਜਾ ਰਹੇ ਤਾਂ ਦੋ ਜੇ ਇੱਕ ਨੇ ਲੀਡਰ ਹੋਣਾ, ਜੇ ਕਰਕੇ ਲੜਾਈ ਤਾਂ ਹੀ ਹੋ ਕਿ ਦੂਏ ਨੂੰ ਦੂਜੇ ਨੂੰ ਇੱਕ ਹੁੰਦਾ ਪ੍ਰੋਟੈਕਸ਼ਨ ਲਈ ਵੀ, ਤਾਂ ਦੋ ਦੋ ਜਾਣੇ ਜਾਣੇ। So it is a very specific, ਕਿਸ ਰੂਟ ਤੇ ਜਾਣਾ, ਕਿਸ ਟਾਈਮ ਤੇ ਪਹੁੰਚਣਾ, ਕੀ timing. It is like a clockwork, ਜਿਹਨੂੰ ਕਹਿੰਦੇ ਨਾ countdown to launch a rocket, ਜਿਹੜਾ ਤੁਸੀਂ ਦੇਖਦੇ ਅੱਜ ਇੰਨੇ ਵਜੇ 17:30 ਤੇ ਆ ਰਾਕੇਟ ਫਾਇਰ ਹੋ ਰਿਹਾ ਟੂ ਮੂਨ, ਜਿੱਦਾਂ ਕਹਿ ਰਹੇ, it is a fully coordinated second to second countdown to go and hit Sargodha.
Countdown was so much so ਕਿ ਜਿਹੜੇ ਨੇ ਪਾਇਲਟ ਨੇ ਉਹਨੂੰ ਕਹਿੰਦੇ ਵਾਕ, ਜਿੱਥੇ ਅਸੀਂ ਇੱਥੇ ਬੈਠੇ ਆ, ਅਖੀਰਲਾ ਜਾ ਕੇ ਕਹਿੰਦੇ ਚਾਹ ਦਾ ਕੱਪ ਪੀ ਲਓ, ਜਦੇ ਟਾਇਲਟ ਇੱਕ ਵਾਰੀ ਜਦੇ ਜਾਣਾ ਜਾਇਓ, ਉਹਨੂੰ ਕਹਿੰਦੇ ਵਾਕ। ਉਹਨੂੰ ਕਹਿੰਦੇ HR। HR ਮੀਨ H ਤੇ ਸਟ੍ਰਾਈਕ ਕਰਨਾ। ਸਪੋਜ਼ ਮੇਰਾ ਜਿੱਦਾਂ 12 ਵੱਜ ਕੇ 10 ਮਿੰਟ ਤੇ ਮੈਨੂੰ ਦਿੱਤਾ ਟਾਈਮ, ਤੁਸੀਂ ਸਰਗੋਧਾ ਅਟੈਕ ਕਰਨਾ। ਸੋ H minus, ਜੇ ਮੇਰੀ ਫਲਾਈਂਗ ਟਾਈਮ 30 ਹੈ, ਜਿੱਦਾਂ H minus 120 ਹੋਊਗਾ ਕਿ ਵਾਕ। ਵਾਕ ਮੀਨ ਤੁਸੀਂ ਆਪਣੇ ਦਫ਼ਤਰ ਚੋਂ ਨਿਕਲੇ ਸ਼ੁਰੂ ਹੋਇਆ।
ਠੀਕ ਹੈ।
ਫਿਰ go, starting time and take off time. ਫਿਰ ਇੱਕ ਵਾਰੀ ਟੇਕ ਆਫ ਹੋ ਗਿਆ ਤਾਂ ਉਹਦੇ ਚ ਬਹੁਤ ਗੁੰਜਾਇਸ਼ ਘੱਟ ਹੈ। ਤੁਹਾਡਾ ਟੇਕ ਆਫ ਟਾਈਮ ਜਿਹੜਾ ਕੀਤਾ ਕੀਤਾ, ਫਿਰ ਉਹਦਾ ਜੋ ਫਲਾਈਂਗ ਟਾਈਮ ਤਾਂ ਇਹ ਨਹੀਂ ਕਿ ਰਾਹ 'ਚ ਉੱਥੇ ਜਾ ਕੇ ਪੁਲਿਸ ਵਾਲਾ ਖੜਾ ਹੈ। ਕਹਿਣ ਦਾ ਮਤਲਬ ਜੇ ਹਵਾਈ ਜਹਾਜ਼ ਹੋ, ਰਾਹ 'ਚ ਕੁਛ ਰੈੱਡ ਲਾਈਟ ਆ ਗਈ, ਇਹ ਤਾਂ ਤੁਹਾਡੇ ਲਈ ਸਕਾਈ ਸਿੱਧਾ ਤੁਹਾਡੇ ਲਈ, the whole sky is open to you.
ਖੁੱਲ੍ਹਾ ਹੈ।
And ਤੁਹਾਡੀ ਜੇ ਸਪੀਡ ਹੈਗੀ ਹੈ, ਜਦੋਂ 900 ਕਿਲੋਮੀਟਰ ਸਪੀਡ ਹੈ, 900 ਕਿਲੋਮੀਟਰ ਸਪੀਡ ਤੇ ਅਸੀਂ ਜਾਂਦੇ ਹੈਗੇ ਆ।
ਹੂੰ
ਓਕੇ, 900 ਕਿਲੋਮੀਟਰ ਦਾ ਮਤਲਬ ਹੈ we are doing covering 15 kilometers a minute.
ਹੂੰ।
And ਜਿਹੜੇ 15 ਹੈ, ਇਹ ਨਹੀਂ ਕਿ ਥੋੜਾ ਬਹੁਤ ਉੱਤੇ ਥੱਲੇ ਵੀ ਹੋ ਗਿਆ, ਤਾਂ ਹੀ ਤੁਸੀਂ ਸਕਿੰਟਾਂ ਤੇ ਪਹੁੰਚਣਾ ਉੱਥੇ ਕਰਕੇ।